ਸਵਈਆ। ਸੁਰ ਸੁਨਿਓ ਜਬ ਦੈਤਨ ਕੋ, ਤਬ ਚੰਡ ਪ੍ਰਚੰਡ ਤਚੀ ਅੱਖੀਆਂ। ਦੇਵੀ ਨੇ ਜਦ ਦੈਂਤਾਂ ਦਾ ਸ਼ੋਰ ਸੁਣਿਆ, ਤਦ ਪ੍ਰਚੰਡ ਚੰਡੀ ਨੇ ਕ੍ਰੋਧ ਭਰੀ ਦ੍ਰਿਸ਼ਟੀ ਨਾਲ ਘੂਰਿਆ। ਹਰ ਧਿਆਨ ਛੁਟਿਓ ਮੁਨ ਕੋ ਸੁਨ ਕੈ, ਧੁਨ ਢੂਟ ਖਗੇਸ ਗਈ ਪਖੀਆਂ। ਉਸ ਦੀ ਗਰਜਨਾ ਦੀ ਧੁਨ ਸੁਣ ਕੇ ਸ਼ਿਵ ਦਾ ਧਿਆਨ ਛੁੱਟ ਗਿਆ ਅਤੇ ਪੰਛੀਆਂ ਦੇ ਰਾਜੇ ਗਰੁੜ ਦੀਆਂ ਖੰਭੜੀਆਂ ਟੁੱਟ ਗਈਆਂ। ਦ੍ਰਿਗ ਜਵਾਲ ਵੱਡੀ ਬੜਵਾਲਨ ਜਿਉ, ਕਵ ਨੇ ਉਪਮਾ ਤਹ ਕੀ ਲਖੀਆਂ। ਚੰਡੀ ਦੀਆਂ ਅੱਖਾਂ ਦੀ ਜਵਾਲਾ ਬੜਵਾਲਣ ਸਮੁੰਦਰੀ ਅੱਗ ਵਾਂਗ ਵੱਧ ਗਈ। ਕਵੀ ਨੇ ਉਸ ਦੀ ਉਪਮਾ ਇਸ ਤਰ੍ਹਾਂ ਮਹਿਸੂਸ ਕੀਤੀ। ਸਭ ਛਾਰ ਭਇਓ ਦਲ ਦਾਵਨ ਕੋ, ਜਿਮ ਘੂਮ ਹਲਾਲਲ ਕੀ ਮੱਖੀਆਂ। ਕਿ ਦੈਂਤਾਂ ਦਾ ਸਾਰਾ ਦਲ ਇੰਜ ਸੜ ਕੇ ਸੁਆਹ ਹੋ ਗਿਆ ਜਿਵੇਂ ਜ਼ਹਿਰ ਹਲਾਹਲ ਉੱਪਰ ਘੁੰਮਣ ਵਾਲੀਆਂ ਮੱਖੀਆਂ ਨਸ਼ਟ ਹੋ ਜਾਂਦੀਆਂ ਹਨ। ਦੋਹਰਾ। ਔਰ ਸਕਲ ਸੈਨਾ ਜਰੀ, ਬਚਿਓ ਸੋ ਏਕੈ ਪ੍ਰੇਤ। ਹੋਰ ਸਾਰੀ ਸੈਨਾ ਸੜ ਗਈ, ਕੇਵਲ ਇੱਕ ਦੈਂਤ ਹੀ ਬਚਿਆ। ਚੰਡ ਬਚਾਇਓ ਜਾਣ ਕੈ, ਔਰਨ ਮਾਰਨ ਹੇਤ। ਉਸ ਨੂੰ ਹੋਰਨਾਂ ਨੂੰ ਮਾਰਨ ਲਈ ਚੰਡੀ ਨੇ ਜਾਣ ਬੁੱਝ ਕੇ ਬਚਾਇਆ। ਭਾਜ ਨਿਸਾਚਰ ਮੰਦ ਮਤ, ਕਹੀ ਸੁੰਭ ਪਹਿ ਜਾਏ। ਉਹ ਮੂਰਖ ਦੈਂਤ ਭੱਜ ਕੇ ਸੁੰਭ ਕੋਲ ਗਿਆ। ਧੂਮਰ ਨੈਣ ਸੈਨਾ ਸਹਿਤ, ਡਾਰਿਓ ਚੰਡ ਖਪਾਏ। ਅਤੇ ਕਹਿਣ ਲੱਗਾ ਕਿ ਸੈਨਾ ਸਹਿਤ ਧੂਮਰ ਲੋਚਨ ਨੂੰ ਚੰਡੀ ਨੇ ਨਸ਼ਟ ਕਰ ਦਿੱਤਾ। ਸਕਲ ਕਟੇ ਪਟ ਕਟਕ ਕੇ, ਪਾਇਕ ਰਥ ਹੈ ਕੁੰਭ। ਫੌਜ ਦੇ ਸਾਰੇ ਸੂਰਮੇ ਪੈਦਲ, ਰੱਥਾਂ, ਘੋੜਿਆਂ ਅਤੇ ਹਾਥੀਆਂ ਤੇ ਸਵਾਰ ਮਾਰੇ ਗਏ ਹਨ। ਯੋ ਸੁਨ ਬਚਨ ਅਚਰਜ ਹੋਵੈ, ਕੋਪ ਕੀਓ ਨ੍ਰਿਪ ਸੁੰਭ। ਇਹ ਬਚਨ ਸੁਣ ਕੇ ਹੈਰਾਨ ਹੋਏ ਰਾਜੇ ਸੁੰਭ ਨੇ ਕ੍ਰੋਧ ਕੀਤਾ। ਚੰਡ ਮੁੰਡ ਦ્વੈ ਦੈਤ ਤਬ, ਲੀਨੇ ਸੁੰਭ ਹਕਾਰ। ਸੁੰਭ ਨੇ ਤਦ ਚੰਡ ਅਤੇ ਮੁੰਡ ਨਾਂ ਦੇ ਦੋਹਾਂ ਦੈਤਾਂ ਨੂੰ ਬੁਲਾ ਲਿਆ। ਚੱਲ ਆਏ ਨ੍ਰਿਪ ਸਭਾ ਮਹਿ, ਕਰ ਲੀਨੇ ਅਸ ਢਾਰ। ਜੋ ਰਾਜੇ ਦੀ ਸਭਾ ਵਿੱਚ ਹੱਥਾਂ ਵਿੱਚ ਤਲਵਾਰਾਂ ਅਤੇ ਢਾਲਾਂ ਲੈ ਕੇ ਆ ਗਏ। ਅਬ ਬੰਦਨ ਦੋਨੋਂ ਕੀਓ, ਬੈਠਾਏ ਨ੍ਰਿਪ ਤੀਰ। ਦੋਹਾਂ ਨੇ ਰਾਜੇ ਨੂੰ ਪ੍ਰਣਾਮ ਅਭਿਵੰਦਨ ਕੀਤਾ। ਰਾਜੇ ਨੇ ਉਹਨਾਂ ਨੂੰ ਆਪਣੇ ਕੋਲ ਬਿਠਾ ਲਿਆ। ਪਾਨ ਦੇ ਮੁਖ ਤੇ ਕਹਿਓ, ਤੁਮ ਦੋਨੋਂ ਮਮ ਬੀਰ।
ਅਤੇ ਪਾਨ ਦਾ ਬੀੜਾ ਦਿੰਦਿਆਂ ਹੋਇਆਂ ਮੁਖ ਤੋਂ ਕਿਹਾ ਕਿ ਤੁਸੀਂ ਦੋਵੇਂ ਮੇਰੇ ਬਲਵਾਨ ਯੋਧਾ ਹੋ। ਨਿਜ ਕਟ ਕੋ ਫੈਂਟਾ ਦਿਓ ਅਰ ਜਮ ਧਰ ਕਰ ਵਾਰ। ਰਾਜੇ ਨੇ ਆਪਣਾ ਕਮਰ ਕਸਾ ਅਤੇ ਕਟਾਰ ਅਤੇ ਤਲਵਾਰ ਉਹਨਾਂ ਨੂੰ ਦਿੱਤੀਆਂ। ਲਿਆਵੋ ਚੰਡੀ ਬਾਧ ਕੈ ਨਾਤਰ ਡਾਰੋ ਮਾਰ। ਅਤੇ ਕਿਹਾ ਕਿ ਚੰਡੀ ਨੂੰ ਬੰਨ੍ਹ ਕੇ ਲਿਆਓ, ਨਹੀਂ ਤਾਂ ਮਾਰ ਦਿਓ। ਸਵਈਆ। ਕੋਪ ਚੜੇ ਰਣ ਚੰਡ ਔਰ ਮੁੰਡ, ਸੋ ਲੈ ਚਤੁਰੰਗਣ ਸੈਨ ਭਲੀ। ਚੰਡ ਅਤੇ ਮੁੰਡ ਕ੍ਰੋਧਵਾਨ ਹੋ ਕੇ ਸ੍ਰੇਸ਼ਟ ਚਤੁਰੰਗਣੀ ਸੈਨਾ ਲੈ ਕੇ ਚੰਡੀ ਨਾਲ ਯੁੱਧ ਕਰਨ ਲਈ ਚੱਲ ਚੜੇ। ਤਬ ਸੇਸ ਕੇ ਸੀਸ ਧਰਾ ਲਰਜੀ, ਜਨ ਮੱਧ ਤਰੰਗਨ ਨਾਮ ਹਲੀ। ਤਦ ਸ਼ੇਸ਼ਨਾਗ ਦੇ ਸਿਰ ਉੱਪਰਲੀ ਧਰਤੀ ਡੋਲ ਗਈ, ਮਾਨੋ ਨਦੀ ਤਰੰਗਣ ਵਿੱਚ ਬੇੜੀ ਡੋਲਦੀ ਹੋਵੇ। ਖੁਰ ਬਾਜਨ ਧੁਰ ਉੜੀ ਨਾਭ ਕੋ, ਕਵ ਕੇ ਮਨ ਤੇ ਉਪਮਾ ਨਾ ਟਲੀ। ਘੋੜਿਆਂ ਦੇ ਖੁਰਾਂ ਨਾਲ ਆਕਾਸ਼ ਵੱਲ ਉੱਡੀ ਧੂੜ ਨੂੰ ਵੇਖ ਕੇ ਕਵੀ ਦੇ ਮਨ ਵਿੱਚੋਂ ਉਪਮਾ ਦੇਣ ਦਾ ਵਿਚਾਰ ਦੂਰ ਨਾ ਹੋਇਆ। ਭਵ ਭਾਰ ਅਪਾਰ ਨਿਵਾਰਨ ਕੋ, ਧਰਣੀ ਮਨੋ ਬ੍ਰਹਮ ਕੇ ਲੋਕ ਚਲੀ। ਮਾਨੋ ਸੰਸਾਰ ਦੇ ਅਪਾਰ ਭਾਰ ਨੂੰ ਉਤਾਰਨ ਲਈ ਧਰਤੀ ਬ੍ਰਹਮ ਲੋਕ ਨੂੰ ਚੱਲੀ ਹੋਵੇ। ਦੋਹਰਾ। ਚੰਡ ਮੁੰਡ ਦੈਤਨ ਦੂਹੂੰ, ਸਭਨ ਪ੍ਰਬਲ ਦਲ ਲੀਨ। ਚੰਡ ਅਤੇ ਮੁੰਡ ਦੋਹਾਂ ਦੈਂਤਾਂ ਨੇ ਆਪਣੇ ਨਾਲ ਬਲਵਾਨ ਅਤੇ ਪ੍ਰਬਲ ਸੂਰਮਿਆਂ ਦਾ ਦਲ ਲੈ ਲਿਆ। ਨਿਕਟ ਜਾਏ ਗਿਰ ਘੇਰ ਕੈ, ਮਹਾ ਕੁਲਾਹਲ ਕੀਨ। ਪਰਬਤ ਦੇ ਨੇੜੇ ਜਾ ਕੇ ਘੇਰਾ ਪਾ ਲਿਆ, ਖੂਬ ਹੱਲਾ ਗੁੱਲਾ ਮਚਾ ਦਿੱਤਾ। ਸਵਈਆ। ਜਬ ਕਾਨ ਸੁਣੀ ਧੁਨ ਦੈਤਨ ਕੀ, ਤਬ ਕੋਪ ਕੀਓ ਗਿਰਜਾ ਮਨ ਮੈਂ। ਜਦ ਦੈਂਤਾਂ ਦਾ ਰੌਲਾ ਕੰਨਾਂ ਨਾਲ ਸੁਣਿਆ ਤਾਂ ਦੁਰਗਾ ਨੇ ਆਪਣੇ ਮਨ ਵਿੱਚ ਕ੍ਰੋਧ ਕੀਤਾ। ਚੜ੍ਹ ਸਿੰਘ ਸੋ ਸੰਖ ਬਜਾਏ ਚਲੀ, ਸਭ ਆਯੁਧ ਯਾਰ ਤਬੈ ਤਨ ਮੈਂ। ਤਦੋਂ ਸਰੀਰ ਉੱਤੇ ਸਾਰੇ ਅਸ਼ਤਰ ਸ਼ਸਤਰ ਸਜਾ ਕੇ ਸ਼ੰਖ ਵਜਾਉਂਦੀ ਹੋਈ ਸ਼ੇਰ ਉੱਤੇ ਚੜ੍ਹ ਕੇ ਯੁੱਧ ਲਈ ਵੱਧ ਚੱਲੀ। ਗਿਰ ਤੇ ਉਤਰੀ ਦਲ ਬੈਰਨ ਕੈ, ਪਰ ਯੋ ਉਪਮਾ ਉਪਜੀ ਮਨ ਮੈਂ। ਪਰਬਤ ਤੋਂ ਉਤਰ ਕੇ ਵੈਰੀਆਂ ਦੇ ਦਲ ਉੱਤੇ ਇੰਜ ਪਈ, ਜਿਸ ਦੀ ਉਪਮਾ ਮੇਰੇ ਮਨ ਵਿੱਚ ਇਹ ਪੈਦਾ ਹੋਈ। ਨਭ ਤੇ ਬਹਿਰੀ ਲਖ ਛੂਟ ਪਰੀ, ਜਨ ਕੂਕ ਕੁਲੰਗਨ ਕੇ ਗਨ ਮੈਂ। ਮਾਨੋ ਕੂੰਜਾਂ ਦੀ ਡਾਰ ਨੂੰ ਵੇਖ ਕੇ ਆਕਾਸ਼ ਤੋਂ ਬਾਜ ਨੇ ਝਪੱਟਾ ਮਾਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।